ਅੱਜ ਗੱਲ ਕਰਦੇ ਹਾਂ ਕ੍ਰਿਕਟਰ ਯੋਗਰਾਜ ਅਤੇ ਉਸ ਦੇ ਬੇਟੇ ਯੁਵਰਾਜ ਦੇ ਬਾਰੇ 'ਚ। ਯੁਵਰਾਜ ਸਿੰਘ ਨੇ ਕਿਸੇ ਇੰਟਰਵਿਊ ਦੇ ਵਿੱਚ ਕਿਹਾ ਕਿ ਜਦੋਂ ਮੇਰਾ ਬਾਪ ਮੈਨੂੰ ਗਰਾਊਂਡ ਵਿੱਚ ਭੇਜਦਾ ਸੀ ਪ੍ਰੈਕਟਿਸ ਕਰਨ ਵਾਸਤੇ, ਸਵੇਰੇ ਉਠਾਲਦਾ ਸੀ, ਤਾਂ ਮੇਰਾ ਦਿਲ ਕਰਦਾ ਸੀ ਕਿ ਇਸ ਬੰਦੇ ਨੂੰ ਗੋਲੀ ਮਾਰ ਦੇਵਾਂ। ਮੈਂ ਇੰਨਾ ਦੁਖੀ ਸੀ ਕਿਉਂਕਿ ਮੈਂ ਇਸ ਲਾਈਨ ਨੂੰ ਪਸੰਦ ਨਹੀਂ ਸੀ ਕਰਦਾ, ਮੈਂ ਕਿਸੇ ਹੋਰ ਲਾਈਨ ਵਿੱਚ ਜਾਣਾ ਚਾਹੁੰਦਾ ਸੀ। ਮੈਂ ਆਪਣੇ ਵਿਚਾਰ ਦੇਣ ਲੱਗਾ ਵਾਂ। ਇਸ ਉੱਤੇ ਬਹੁਤ ਵੱਡੇ ਵੱਡੇ ਵਿਦਵਾਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ, ਮੈਂ ਵੀ ਆਪਣੇ ਵਿਚਾਰ ਦੇਣਾ ਚਾਹੁੰਦਾ। ਮੇਰੀ ਗੱਲ ਨੂੰ ਕਤਈ ਵੀ ਉਹਦੇ ਨਾਲ ਨਾ ਜੋੜਿਆ ਜਾਵੇ ਕਿ ਮੈਂ ਕਿਸੇ ਬੱਚਿਆਂ ਨੂੰ ਆਪਣੇ ਕੰਟਰੋਲ 'ਚ ਰੱਖਣ ਦੀ ਗੱਲ ਕਰਦਾ। ਮੈਂ ਸਿਰਫ ਆਪਣੇ ਵਿਚਾਰ ਦੇਣ ਲੱਗਾ। ਬੱਚਿਆਂ ਨੂੰ ਆਜ਼ਾਦੀ ਹੋਣੀ ਚਾਹੀਦੀ ਆ, ਬੱਚਿਆਂ ਨੂੰ ਆਪਣੇ ਫੈਸਲੇ ਆਪ ਲੈਣੇ ਚਾਹੀਦੇ ਆ ਦੀ ਆਜ਼ਾਦੀ ਹੋਣੀ ਚਾਹੀਦੀ ਆ। ਹੁਣ ਵਿਚਾਰ ਕਰਨ ਵਾਲੀ ਗੱਲ ਆ ਕਿ ਜਦੋਂ ਯੋਗਰਾਜ ਦੀ ਗੱਲ ਕਰਾਂ ਤਾਂ ਉਹਦਾ ਸੁਭਾਅ ਜਿਹੜਾ ਵਾ, ਉਹ ਤੋਂ ਮੈਂ ਵੀ ਜ਼ਿਆਦਾ ਖੁਸ਼ ਨਹੀਂ ਹਾਂ, ਕਿਉਂਕਿ ਚਲੋ ਸੁਭਾਅ ਸਾਰਿਆਂ ਦੇ ਆਪੋ ਆਪਣੇ ਹੁੰਦੇ ਆ, ਅੱਖੜ ਜਿਹਾ ਵਾ, ਖਾੜਕੂ ਜਿਹੇ ਟਾਈਪ ਦਾ, ਆਪਣੀ ਜੀ ਉਹ ਹੰਕਾਰ ਜਿਹੇ ਭਰਿਆ, ਜਿਵੇਂ ਜਿਵੇਂ ਦਾ। ਇਹ ਤੇ ਆਪਾਂ ਕਿੰਤੂ ਨਹੀਂ ਕਰ ਸਕਦੇ। ਸਾਰਿਆਂ ਦੇ ਆਪਣੇ ਆਪਣੇ, ਹਰ ਇੱਕ ਦਾ ਆਪਣਾ ਆਪਣਾ ਸੁਭਾਅ ਵਾ ਤੇ ਗੁਣ ਔਗਣ ਹਰ ਇੱਕ 'ਚ ਹੁੰਦੇ ਆ। ਸਵਾਲ ਹੈ ਕਿ ਜਦੋਂ ਕੋਈ ਵੀ ਬੰਦਾ ਆਪਣੇ ਬੱਚੇ ਨੂੰ ਕਿਸੇ ਲਾਈਨ 'ਚ ਪਾਉਂਦਾ ਤਾਂ ਉਹ ਉਹਨੂੰ ਬਿਲਕੁਲ ਛੋਟੇ ਹੁੰਦੇ ਨੂੰ, ਮੇਰਾ ਖਿਆਲ ਆ ਕਿ ਅੱਜ ਵੀ ਮੈਂ ਦੇਖਦਾ ਵਾਂ ਕਈ ਲੋਕ ਆਪਣੇ ਬੱਚਿਆਂ ਨੂੰ ਛੋਟੇ ਛੋਟਿਆਂ ਨੂੰ, ਉਹਨਾਂ ਨੂੰ ਜਿਹੜਾ ਉਹ ਕੰਮ ਦੇ ਵਿੱਚ ਪਾਉਣਾ ਚਾਹੁੰਦੇ, ਉਹਦੇ 'ਚ ਲਾ ਦਿੰਦੇ ਆ 2-4 ਸਾਲ ਦੇ ਨੂੰ। ਸੁਭਾਵਿਕ ਹੈ ਕਿ ਉਹਨੇ 2 ਸਾਲ ਦੇ ਨੂੰ, 4 ਸਾਲ ਤੱਕ ਉਹਨੇ ਉਹਨੂੰ ਘਰੇ ਹੀ ਬੈਟ ਬੋਲਿੰਗ ਕਰਨੀ ਸਿਖਾਈ ਹੋਊਗੀ, ਦੱਸਿਆ ਹੋਊਗਾ। ਇਸ ਤੋਂ ਬਾਅਦ ਉਹ ਗਰਾਊਂਡ 'ਚ ਜਾਂਦਾ ਹੋਊਗਾ ਵਗੈਰਾ ਵਗੈਰਾ ਵਗੈਰਾ। ਔਰ ਇੱਕ ਦਿਨ ਫਿਰ ਉਹ ਕੀ ਬਣਿਆ? ਸਿਕਸਰ ਕਿੰਗ ਯੁਵਰਾਜ ਸਿੰਘ। ਵਰਲਡ 'ਚ ਨਾਮ ਆ ਬਹੁਤ, ਜਿਹੜੇ ਖਾਸ ਖਿਲਾੜੀ ਹੁੰਦੇ ਉਹਨਾਂ ਦੇ ਵਿੱਚ ਨਾਮ ਆ। ਮੇਰਾ ਇੱਕ ਛੋਟਾ ਜਿਹਾ ਸਵਾਲ ਹੈ। ਯੁਵਰਾਜ ਕਹਿੰਦਾ ਕਿ ਮੈਂ ਇਹ ਬਣਨਾ ਨਹੀਂ ਸੀ ਚਾਹੁੰਦਾ ਜੋ ਮੇਰੇ ਪਿਓ ਨੇ ਮੈਨੂੰ ਬਣਾਇਆ, ਮੇਰੀ ਲਾਈਨ ਹੋਰ ਸੀ। ਯੁਵਰਾਜ ਸਿੰਘ, ਜਦੋਂ ਅਸੀਂ ਫੈਸਲਾ ਲਵਾਂਗੇ, ਜਿਹੜੇ ਬੱਚੇ ਆ ਜੋ ਫੈਸਲਾ ਲੈਣਗੇ, ਕਦੋਂ ਲੈਣਗੇ? ਘੱਟ ਤੋਂ ਘੱਟ ਪਲੱਸ 2 ਤੋਂ ਬਾਅਦ। ਪਲੱਸ 2 ਤੋਂ ਬਾਅਦ ਉਹ ਫੈਸਲਾ ਲੈਣਗੇ ਕਿ ਮੈਂ ਇਸ ਲਾਈਨ ਵਿੱਚ ਜਾਣਾ। ਪਲੱਸ 2 ਜਿਹੜੀ ਆ ਉਹ 14 ਤੋਂ 16 ਸਾਲ ਦੇ ਵਿੱਚ ਵਿੱਚ ਹੁੰਦੀ ਆ। ਬਹੁਤ ਘੱਟ ਬੱਚੇ ਹੁੰਦੇ ਜਿਹੜੇ ਪਹਿਲਾਂ ਕਰਦੇ। ਔਰ ਉਦੋਂ ਤੂੰ ਫੈਸਲਾ ਲੈਂਦਾ, ਉਸ ਤੋਂ ਬਾਅਦ ਤੇ ਫਿਰ ਤੂੰ ਪਹੁੰਚਦਾ ਤੇ ਕਿੱਥੇ ਪਹੁੰਚਦਾ? ਜਦੋਂ ਕਿ ਤੂੰ 16-18 ਸਾਲ ਦੀ ਉਮਰ ਦੇ ਵਿੱਚ ਇੱਕ ਵਧੀਆ ਖਿਲਾੜੀ ਬਣ ਗਿਆ ਸੀ। ਬਾਪ ਨੂੰ ਸਮਝਣ ਵਾਸਤੇ, ਮੈਂ ਅੱਗੇ ਵੀ ਗੱਲ ਕੀਤੀ ਸੀ, ਪਿਓ ਨੂੰ ਸਮਝਣ ਵਾਸਤੇ ਪਿਓ ਬਣਨਾ ਪਊਗਾ। ਪਿਓ ਇੱਕ ਘੁਮਾਰ ਜੋ ਹੁੰਦਾ ਨਾ, ਮਿੱਟੀ ਦੇ ਭਾਂਡੇ ਬਣਾਉਂਦਾ, ਉਹਦੇ ਵਾਂਗ ਹੁੰਦਾ, ਜਿਹੜਾ ਉੱਪਰੋਂ ਥੱਪਦਾ ਉਹਨੂੰ, ਭਾਂਡੇ ਨੂੰ, ਮਿੱਟੀ ਦੇ ਨੂੰ ਕੁੱਟਦਾ ਤੇ ਅੰਦਰੋਂ ਇੱਕ ਦੂਜੇ ਹੱਥ ਨਾਲ ਉਹਨੂੰ ਪਲੋਸਦਾ, ਪਿਆਰ ਕਰਦਾ ਔਰ ਇੱਕ ਬਹੁਤ ਹੀ ਵਧੀਆ ਭਾਂਡਾ ਜਿਹੜਾ ਉਹ ਤਿਆਰ ਕਰ ਦਿੰਦਾ। ਹੁੰਦਾ ਮਿੱਟੀ ਦਾ ਵਾ, ਪਰ ਉਹਦੇ 'ਚੋਂ ਪਾਇਆ ਹੋਇਆ ਕੁਛ ਵੀ ਜਿਹੜਾ ਵਾ ਉਹ ਬਾਹਰ ਨਹੀਂ ਨਿਕਲਦਾ। ਬਾਪ ਨੂੰ ਸਮਝਣ ਵਾਸਤੇ, ਪਿਓ ਨੂੰ ਸਮਝਣ ਵਾਸਤੇ ਪਿਓ ਬਣਨਾ ਪਊਗਾ ਤੇ ਫਿਰ ਪਤਾ ਲੱਗੂਗਾ ਕਿ ਪਿਓ ਆਖਰ ਹੁੰਦਾ ਕੀ ਹੈ ਔਰ ਕਿਸ ਮਿੱਟੀ ਦਾ ਬਣਦਾ ਹੈ ਪਿਓ। ਓਕੇ।